ਮੇਰੇ ਤੋਂ ਪਹਿਲੋਂ ਸਟੇਜ ਤੋਂ ਪਤਾ ਨਹੀਂ ਤੁਸਾਂ ਨੇ ਕਿੰਨੀ ਕੁ ਵਾਰ ਮਹਾਂਪੁਰਖਾਂ ਦਾ ਨਾਂ ਸਰਵਣ ਕੀਤਾ। ਉਹ ਰਸਨਾ ਧੰਨ ਜਿਨ੍ਹਾਂ ਦੀ ਰਸਨਾ ਤੇ ਬਾਬਾ ਵਿਸਾਖਾ ਸਿੰਘ ਜੀ ਦਾ ਜ਼ਿਕਰ ਆਇਆ, ਉਹ ਸਰੋਤ ਧੰਨ ਨੇ ਜਿਨ੍ਹਾਂ ਦੇ ਵਿੱਚ ਬਾਬਾ ਵਿਸਾਖਾ ਸਿੰਘ ਜੀ ਦਾ ਨਾਮ ਪਿਆ। ਔਰ ਜਦੋਂ ਬਾਬਾ ਵਿਸਾਖਾ ਸਿੰਘ ਜੀ ਦਾ ਆਪਾਂ ਜ਼ਿਕਰ ਕਰਦੇ ਹਾਂ, ਬਾਬਾ ਗੁਰਦਿੱਤ ਸਿੰਘ ਸਰਹਾਲੀ, ਸਰਦਾਰ ਊਧਮ ਸਿੰਘ ਕਸੇਲ ਇਤਿਆਦਿਕ ਯੋਧਿਆਂ ਦਾ ਜਦੋਂ ਜ਼ਿਕਰ ਕਰਦੇ ਹਾਂ ਤੇ ਨਾਲ ਇੱਕ ਸ਼ਬਦ ਲੱਗਦਾ ਗਦਰੀ ਬਾਬੇ। ਹੁਣ ਗਦਰੀ ਬਾਬਿਆਂ ਦਾ ਮਤਲਬ ਇਹ ਹੈ, ਗਦਰ ਦੋ ਤਰ੍ਹਾਂ ਦਾ ਹੁੰਦਾ ਜੀ। ਇੱਕ ਗਦਰ ਹੁੰਦਾ ਕੌਮ ਦਾ ਘਰ ਬਣਾ ਦਿੰਦਾ, ਇੱਕ ਗਦਰ ਹੁੰਦਾ ਘਰ ਦਾ ਬੇੜਾ ਗਰਕ ਕਰ ਦਿੰਦਾ ਹੈ। ਜਿਹੜਾ ਘਰ ਦਾ ਬੇੜਾ ਗਰਕ ਕਰਦਾ ਗਦਰ, ਉਹ ਮੈਂ ਸ਼ੁਰੂ ਸ਼ੁਰੂ 'ਚ ਬੇਨਤੀ ਕਰ ਦਿੰਦਾ ਹੈ, ਮਾਫੀ ਦਿਓ, ਮੇਰਾ ਕੋਈ ਧੜਾ ਨਹੀਂ, ਮੇਰਾ ਧੜਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ। ਅਸੀਂ ਇੱਕ ਸ਼ਬਦ ਆਮ ਸੁਣਿਆ ਹੋਵੇਗਾ ਤੁਸੀਂ ਸੋਸ਼ਲ ਮੀਡੀਆ ਤੇ, ਮੈਂ ਗਦਰ ਦੀ ਗੱਲ ਕਰ ਰਿਹਾ ਵੀ ਗਦਰ ਦੋ ਪ੍ਰਕਾਰ ਦਾ ਹੈ। ਇੱਕ ਗਦਰ ਉਹ ਜਿਹੜਾ ਅਮਰੀਕਾ ਤੇ ਕੈਨੇਡਾ ਵਿੱਚੋਂ ਉੱਠਿਆ, ਜਿਹਨੇ ਦੇਸ਼ ਆਜ਼ਾਦ ਕਰਵਾ ਦਿੱਤਾ। ਇੱਕ ਬੰਦੇ ਨੇ ਪਿੱਛੇ ਜੇ ਵੀਡੀਓ ਅਪਲੋਡ ਕੀਤੀ, ਉਹਦਾ ਨਾਮ ਹੈ ਮਨੀਸ਼ ਸਿਸੋਦੀਆ। ਉਹਨੇ ਇੱਕ ਬਿਆਨ ਦਿੱਤਾ, ਕਹਿੰਦਾ ਸਤਾਈ ਵਿੱਚ ਸਾਮ ਦਾਮ ਦੰਡ ਭੇਦ, ਇਹ ਕਹਿੰਦਾ ਅਸੀਂ ਸਰਕਾਰ ਬਣਾਉਣੀ, ਚਾਰੇ ਤਰੀਕੇ ਵਰਤਣੇ ਪਏ ਤੇ ਵਰਤਣੇ ਕਹਿਣ ਤੋਂ ਭਾਵ ਬੁਰਕੀ ਕਿਸੇ ਨੂੰ ਪਾ ਕੇ ਖਰੀਦਣਾ ਪਿਆ ਤੇ ਬੁਰਕੀ ਪਾ ਕੇ ਖਰੀਦ ਲੈਣਾ ਨੰਬਰ ਇੱਕ, ਕਿਸੇ ਨੂੰ ਭੇਦ ਨਾ ਮਾਰਨਾ ਪਿਆ ਤੇ ਭੇਦ ਲੈ ਕੇ, ਕਿਸੇ ਨੂੰ ਡਾਂਗ ਵਾਹੁਣੀ ਪਈ ਤੇ ਡਾਂਗ ਵਾਹ ਕੇ। ਉਹ ਗੱਲ ਸੱਚ ਹੋ ਗਈ ਭਾਈ। ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਰਹੀਆਂ, ਕਾਗਜ਼ ਹੋ ਰਹੇ ਸੀਗੇ, ਪੱਗਾਂ ਵਾਲਿਆਂ ਨੇ ਪੱਗਾਂ ਵਾਲਿਆਂ ਦੀਆਂ ਪੱਗਾਂ ਲਾਹੀਆਂ ਕਿ ਨਹੀਂ ਲਾਹੀਆਂ? ਉਹ ਜੋ ਕੁਝ ਦਿੱਲੀ ਸੋਚਦੀ ਤੁਸੀਂ ਆਪਾਂ ਕਰਨ ਲੱਗ ਪੈਂਦੇ ਉਸੇ ਵੇਲੇ। ਦਿੱਲੀ ਕਹਿੰਦੀ ਮੈਂ ਤੁਹਾਡੀਆਂ ਪੱਗਾਂ ਤੁਹਾਡੇ ਕੋਲੋਂ ਲੁਹਾ ਦੇਣੀਆਂ ਨੇ, ਮੈਨੂੰ ਲਾਹੁਣ ਦੀ ਲੋੜ ਨਹੀਂ। ਦਿੱਲੀ ਕਹਿੰਦੀ ਮੈਨੂੰ ਸੀਸ ਸਿਰ ਚਾਹੀਦਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆਹ ਲੈ ਸਾਡਾ ਸੀਸ। ਦਿੱਲੀ ਕਹਿੰਦੀ ਮੈਨੂੰ ਕਲੇਜਾ ਚਾਹੀਦਾ ਹੈ, ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਆਹ ਲੈ ਮੇਰੇ ਚਾਰ ਸਾਲ ਦੇ ਪੁੱਤ ਦਾ ਕਲੇਜਾ ਲੈ ਲਾ। ਦਿੱਲੀ ਕਹਿੰਦੀ ਹੈ ਮੈਂ ਲਾਲ ਸੀਖਾਂ ਕਰਕੇ ਸਿੱਖਾਂ ਦੀਆਂ ਅੱਖਾਂ 'ਚ ਫੇਰਨੀਆਂ ਨੇ। ਸਰਦਾਰ ਬਾਜ ਸਿੰਘ ਵਰਗੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਕਹਿੰਦੇ ਨੇ ਤੂੰ ਸੀਖਾਂ ਲਾਲ ਕਰ, ਨੇਤਰ ਗੁਰੂ ਕਾ ਪੰਥ ਖੋਲ ਕੇ ਤੇਰੇ ਵੱਲੇ ਕਰਕੇ ਖਲੋਵੇਗਾ, ਅੱਖਾਂ ਝਮੱਕੇਗਾ ਨਹੀਂ। ਉਹ ਦਿੱਲੀ ਕਹਿੰਦੀ ਆ ਤੁਹਾਡੀਆਂ ਮੈਂ ਪੱਗਾਂ ਸਤਾਈ ਤੱਕ ਲਵਾ ਦੇਣੀਆਂ, ਅਸੀਂ ਕਹਿੰਦੇ ਅਸੀਂ ਪੰਜੀ ਚ ਲਾਹ ਦੇਣੀਆਂ, ਸਤਾਈ ਤੇ ਬੜੀ ਦੂਰ ਦੀ ਗੱਲ ਆ। ਉਹ ਇੱਕ ਦੀ ਲੱਥੀ ਪੱਗ ਤੇ ਉਹ ਪੱਤਰਕਾਰ ਪੁੱਛਣ ਡਿਆ, ਕਹਿੰਦਾ ਤੁਹਾਡੀ ਪੱਗ ਲੱਥੀ, ਉਹ ਗਾੜੀਓਂ ਸ਼ਰਮਿੰਦਾ ਨਹੀਂ ਹੋਇਆ। ਉਹਨੇ ਇਹ ਨਹੀਂ ਆਖਿਆ ਗੁਰੂ ਕਲਗੀਧਰ ਦੀ ਦਾਤ ਆ ਭਾਈ, ਬਹੁਤ ਮਾੜਾ ਹੋਇਆ। ਉਹ ਕਹਿੰਦਾ ਪੱਗ ਨੂੰ ਕਿਤੇ ਕਿੱਲ ਲੱਗੇ ਹੁੰਦੇ ਆ, ਜੇ ਸਿਰ ਤੇ ਬੰਨ੍ਹ ਕੇ ਸਾਂਭਣੀ ਨਹੀਂ ਆਉਂਦੀ ਤੇ ਨਾ ਬੰਨ੍ਹ ਪਾਊ।
ਇਹ ਜਿਨ੍ਹਾਂ ਨੇ ਪੱਗਾਂ ਬੱਧੀਆਂ ਉਹਨਾਂ ਸਿਰ ਦੇ ਦਿੱਤੇ, ਪੱਗਾਂ ਨਹੀਂ ਲੱਥਣ ਦਿੱਤੀਆਂ। ਉਹਨਾਂ ਆਪਣੇ ਮੋਢਿਆਂ ਤੋਂ ਭਾਵੇਂ ਸਿਰ ਲਵਾ ਲਿਆ, ਪੱਗਾਂ ਨਹੀਂ ਲੱਥਣ ਦਿੱਤੀਆਂ। ਇਹ ਪੱਗ ਲਵਾ ਕੇ ਵੀ ਦੰਦੀਆਂ ਕੱਢੀ ਜਾਣਗੇ ਨੂੰ ਇਹ ਕਿਤੇ ਕਿੱਲ ਲੱਗੇ ਹੁੰਦੇ ਇਹਨੂੰ। ਇਹਨੂੰ ਉਹ ਕਿੱਲ ਲੱਗੇ ਸੀਗੇ, ਸਮੇਂ ਦੇ ਹਾਕਮ ਜੰਬੂਰ ਪਕੜ ਕੇ ਵੀ ਉਹ ਕਿੱਲ ਪੁੱਟ ਨਹੀਂ ਸੀ ਸਕਦੇ, ਸਿਰ ਲਵਾਉਣਾ ਮਨਜ਼ੂਰ ਕਰ ਲਿਆ ਸੀ ਭਾਈ। ਲੇਕਿਨ ਦੋਸ਼ ਕਿਹਨੂੰ ਦਈਏ? ਜਦੋਂ ਆਪਣੇ ਗਲ ਪੈ ਕੇ ਆਪਣਿਆਂ ਦੀਆਂ ਪੱਗਾਂ ਲਾਹੀ ਜਾਣ, ਫਿਰ ਦੋਸ਼ ਕਿਸੇ ਨੂੰ ਨਹੀਂ ਦਿੱਤਾ। ਜ਼ਾਲਮ ਤੁਹਾਨੂੰ ਵੰਗਾਰ ਕੇ ਕਹਿੰਦਾ ਮੈਂ ਤੁਹਾਡੇ ਕੋਲੋਂ ਆਹ ਕੰਮ ਕਰਵਾਉਣਾ, ਅਸੀਂ ਏਡੇ ਬੂਬਣੇ ਬਣ ਗਏ, ਅਸੀਂ ਉਹ ਕੰਮ ਲੱਗ ਪੈਂਦੇ ਕਰਨ ਭਾਈ। ਤੋ ਗਰੀਬ ਨਵਾਜ਼ ਸੰਭਲਾਂਗੇ ਕਦੋਂ? ਉਹ ਮਹਾਨ ਪਵਿੱਤਰ ਆਤਮਾ ਦਾ ਦਿਨ ਮਨਾ ਰਹੇ ਬਾਬਾ ਵਿਸਾਖਾ ਸਿੰਘ ਜੀ ਦਾ, ਇੱਥੋਂ ਕੁਝ ਲੈ ਕੇ ਜਾਇਓ। ਅਠਾਹਠ ਸਾਲ ਹੋ ਗਏ ਨੇ ਬਾਬਾ ਜੀ ਦੀ ਯਾਦ ਮਨਾਉਂਦਿਆਂ। ਕਿਉਂ ਭਾਈ? ਉਹ ਇਸ ਕਰਕੇ ਯਾਦ ਮਨਾਈ ਜਾ ਰਹੀ ਹੈ। ਉਹਨਾਂ ਹਿੱਕ ਤੇ ਹੱਥ ਮਾਰ ਕੇ ਆਖਿਆ ਸੀ ਦੇਸ਼ ਆਜ਼ਾਦ ਕਰਵਾ ਕੇ ਸਾਹ ਲੈਣਾ ਹੈ। ਲੋਕ ਯਾਦ, ਮੈਂ ਜਿੱਦਣ ਮਰ ਗਿਆ ਉਦਣ ਵੀ ਢਾਡੀ ਇੱਥੇ ਬੋਲਦੇ ਰਹਿਣਗੇ। ਆਉਣ ਵਾਲੀਆਂ ਪੀੜ੍ਹੀਆਂ ਢਾਡੀਆਂ ਕਵੀਸ਼ਰਾਂ ਦੀਆਂ ਬਾਬਾ ਵਿਸਾਖਾ ਸਿੰਘ ਜੀ ਦਾ ਜ਼ਿਕਰ ਇਸ ਸਟੇਜ ਤੇ ਕਰਦੀਆਂ ਰਹਿਣਗੀਆਂ ਤੇ ਪੰਜਾਬ ਦੁਨੀਆ ਦੀ ਹਰ ਸਟੇਜ ਤੇ ਬਾਬਾ ਵਿਸਾਖਾ ਸਿੰਘ ਜੀ ਦਾ ਜ਼ਿਕਰ ਹੋਵੇਗਾ ਜਦੋਂ ਜਦੋਂ ਗਦਰ ਦੀ ਗੱਲ ਚੱਲੇਗੀ। ਜ਼ਿਕਰ ਉਹਨਾਂ ਦਾ ਕੀਤਾ ਜਾਂਦਾ ਭਾਈ ਜਿਹੜੇ ਕੌਲੀ ਚੱਟ ਨਹੀਂ ਹੁੰਦੇ। ਜ਼ਿਕਰ ਉਹਨਾਂ ਦਾ ਵੀ ਕੀਤਾ ਜਾਂਦਾ ਹੈ ਜਿਹੜੇ ਡਿੱਗਦੀ ਬੁਰਕੀ ਨਹੀਂ ਵੇਂਹਦੇ ਵੀ ਮੈਨੂੰ ਬੁਰਕੀ ਕਿਹੜੇ ਪਾਸਿਓਂ ਪੈਂਦੀ ਹੈ। ਜ਼ਿਕਰ ਉਹਨਾਂ ਦਾ ਕੀਤਾ ਜਾਂਦਾ ਜਿਹੜੇ ਜ਼ਮੀਰ ਨਹੀਂ ਮਾਰਦੇ, ਆਪ ਭਾਵੇਂ ਮਰ ਜਾਣ, ਜਿਨ੍ਹਾਂ ਦੀਆਂ ਜ਼ਮੀਰਾਂ ਮਰ ਜਾਣ ਉਹਨਾਂ ਨੂੰ ਗਦਾਰ ਕਹਿ ਕੇ ਸਟੇਜਾਂ ਤੇ ਸੰਬੋਧਨ ਕੀਤਾ ਜਾਂਦਾ ਹੈ। ਤੋ ਸਤਿਗੁਰੂ ਕਿਰਪਾ ਕਰੇ। ਹੁਣ ਆਪਾਂ ਵੇਖੀਏ ਅਸੀਂ ਪੱਗਾਂ ਵਾਲੇ ਪਾਸੇ ਖਲੋਣਾ ਹੈ ਕਿ ਪੱਗਾਂ ਲਾਉਣ ਵਾਲੇ ਪਾਸੇ, ਲਵਾਉਣ ਵਾਲੇ ਪਾਸੇ ਕਿ ਪੱਗਾਂ ਸਾਂਭਣ ਵਾਲੇ ਪਾਸੇ ਭਾਈ ਖਲੋਣਾ ਹੈ। ਤੋ ਸਤਿਗੁਰੂ ਕਿਰਪਾ ਕਰੇ ਭਾਈ, ਜਿੱਥੇ ਵੀ ਰਹੋ ਖੁਸ਼ੀ ਰਹੋ, ਪਰ ਮੇਰੀ ਬੇਨਤੀ ਹੈ ਪੱਗਾਂ ਨਾ ਲਾਓ ਤੇ ਨਾ ਪੱਗਾਂ ਲਵਾਓ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਦੋ ਕੈਮਰੇ ਲੱਗੇ ਨੇ, ਦੁਨੀਆ ਦੇ ਕੋਨੇ-ਕੋਨੇ 'ਚ ਆਵਾਜ਼ ਆ ਰਹੀ ਹੈ। ਜੇ ਸਾਂਭਣੀ ਨਹੀਂ ਆਉਂਦੀ ਤੇ ਫਿਰ ਬੰਨਣ ਦਾ ਸ਼ੌਂਕ ਛੱਡ ਦੇਣਾ ਚਾਹੀਦਾ ਹੈ। ਇੱਕ ਵਾਰੀ ਉਚਾਰਨ ਕਰੋ ਜੀ, ਨਾਨਕ ਨਾਮ ਚੜ੍ਹਦੀ ਕਲਾ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਬਾਬਾ ਜੀ ਦੇ ਪਰਿਵਾਰ ਦੇ ਵਿੱਚੋਂ ਮੈਂ ਇੱਕ ਰਚਨਾ ਕਹਿ ਕੇ ਤੇ ਉਹਦੇ ਤੋਂ ਬਾਅਦ ਮੈਂ ਅਖੀਰਲੀਆਂ ਦੋ ਰਚਨਾ ਜਲਦੀ ਨਾਲ ਕਹਿ ਦੇਣੀਆਂ। ਸਮਾਂ ਮੈਨੂੰ ਜੋ ਦੱਸਿਆ ਗਿਆ ਚਾਰ ਵਜੇ ਤੱਕ ਦਾ, ਉਹਦੇ ਵਿੱਚੋਂ ਅੱਧਾ ਘੰਟਾ ਟਾਈਮ ਮੇਰੇ ਕੋਲ ਬਚਿਆ। ਹੁਣ ਕੀ ਲੋੜ ਪਈ ਬਾਬਾ ਵਿਸਾਖਾ ਸਿੰਘ ਜੀ ਹੁਣੀ ਪੰਜ ਸੌ ਏਕੜ ਜ਼ਮੀਨ, ਮੇਰੇ ਵਰਗਾ ਗੋਠ ਨਹੀਂ ਛੱਡਦਾ। ਸਤਿਕਾਰਯੋਗ ਸਰਦਾਰ ਗੁਰਬਚਨ ਸਿੰਘ ਜੀ ਕਰਮੂ ਵਾਲਾ ਸਾਹਿਬ, ਉਹ ਗੁਰੂ ਮਹਾਰਾਜ ਨੂੰ ਨਤਮਸਤਕ ਹੋ ਕੇ ਜਾ ਰਹੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਇੱਕ ਵਾਰੀ ਉਚਾਰਨ ਕਰੋ ਸਤਨਾਮ ਸ਼੍ਰੀ ਵਾਹਿਗੁਰੂ। ਪੰਜ ਸੌ ਏਕੜ ਬਾਬਾ ਵਿਸਾਖਾ ਸਿੰਘ ਜੀ ਨੇ ਆਪਣੀ ਛੱਡੀ, ਪੰਜ ਸੌ ਏਕੜ। ਆਲੂਆਂ ਦਾ ਬਾਦਸ਼ਾਹ ਕਿਹਾ ਜਾਂਦਾ ਅਮਰੀਕਾ ਦੇ ਵਿੱਚ ਅੱਜ ਵੀ, ਬਹੁਤ ਪੰਥ ਨੂੰ ਦੇਣ ਹੈ। ਲੇਕਿਨ ਇੱਕ ਬੇਨਤੀ ਕਰਦਾ ਏ, ਘਰਾਣਾ ਨਾ ਘਰਾਣਾ, ਉਹ ਘਰਾਣਾ ਹੈ ਜਿਨ੍ਹਾਂ ਦੇ ਵੱਡ ਵਡੇਰਿਆਂ ਨੇ ਜਾ ਕੇ ਧੌਲੀ ਧਾਰ ਸਿਰ ਨਵਾ ਕੇ ਨਹੀਂ ਆਖਿਆ ਵੀ ਪੁੱਤ ਦੀ ਦਾਤ ਦੇ ਦਿਓ। ਜਿਹੜੇ ਢੋਲਕੀ ਕੁੱਟਣ ਵਾਲਿਆਂ ਕੋ ਪੁੱਤ ਮੰਗਦੇ ਨਾ, ਉਹ ਜਿਹੜੇ ਬੋਲਦੇ ਹੁੰਦੇ ਨਾ, ਆ ਬੌੜ ਨਾਰ ਸਿਆ ਬੀਰਾ ਵੇ ਡੋਲੀ ਖੜਦੀ ਜਾਂਦੀ ਆ। ਉਹ ਜਦੋਂ ਬੀਬੀ ਮਾੜਾ ਜਿਹਾ ਸਿਰ ਹੌਲਾ ਕਰਦੀ, ਮੇਰੇ ਵਰਗਾ ਢੋਲਕੀ ਚੁੱਕ ਦਿੰਦਾ, ਨਾਲ ਹੀ ਚਿਮਟੀ ਤੇ ਬੀਬੀ ਫੇਰ ਚੱਕਰ ਚੁੰਡਾ ਬੰਨ ਦਿੰਦੀ। ਭਾਈ ਮਾਫੀ ਦਿਓ, ਕੱਲੀਆਂ ਬੀਬੀਆਂ ਨਹੀਂ ਬੰਦੇ ਵੀ। ਸਵੇਰੇ ਉੱਠ ਕੇ ਕਈ ਬੀਬੀਆਂ ਬੰਦੇ ਕਹਿਣ ਲੱਗ ਪਏ ਸਿਰ ਬੜਾ ਪੀੜ ਕਰਦਾ। ਕਿਉਂ ਪਹਾੜਾਂ ਵਾਲੇ ਦੇ ਜਾ ਕੇ ਇੱਕ ਸੌ ਵੀਹ ਤੇ ਸਿਰ ਆਉਂਦਾ, ਇੱਕ ਸੌ ਵੀਹ ਤੇ, ਤੇ ਸਿਰ ਪੀੜ ਨਾ ਕਰੇ ਤੇ ਹੋਰ ਕੀ ਕਰੇ ਭਾਈ। ਜਿਹੜੇ ਉਹਨਾਂ ਕੋਲ ਜਾ ਕੇ ਧੀਆਂ ਪੁੱਤ ਮੰਗਦੇ ਹੋ, ਬਾਬਾ ਵਿਸਾਖਾ ਸਿੰਘ ਵਰਗੇ ਨਹੀਂ ਪੈਦਾ ਹੁੰਦੇ ਭਾਈ। ਅੰਸ਼ ਬੰਸ ਵਾਲੇ ਤੁਸੀਂ ਬਹੁਤ ਕੁਝ ਜਾਣਦੇ ਹੋ, ਮੈਂ ਕੋਈ ਨਵਾਂ ਨਹੀਂ ਤੁਹਾਡੀ ਖਿਦਮਤ ਵਿੱਚ ਕਹਿਣਾ, ਸਾਰਾ ਕੁਝ ਤੁਹਾਡੇ ਬੱਚੇ ਵੀ ਜਾਣਦੇ ਨੇ ਬਾਬਾ ਵਿਸਾਖਾ ਸਿੰਘ ਜੀ ਦੇ ਪਰਥਾਏ। ਪਰ ਸਨਮਾਨ ਜੋ ਖਾਲਸਾ ਜੀ ਕਿਹਾ ਸੁਣਿਆ ਬਹੁਤ, ਅਸਾਂ ਨੇ ਕਿਹਾ ਤੁਸਾਂ ਨੇ ਸੁਣਿਆ, ਲੇਕਿਨ ਮੈਂ ਆਪਣੇ ਮਨ ਵਿੱਚ ਝਾਤੀ ਪਾਵਾਂ ਵੀ ਮੇਰੇ ਤੇ ਬਾਬਾ ਵਿਸਾਖਾ ਸਿੰਘ ਦੇ ਜੀਵਨ ਦਾ ਅਸਰ ਕੀ ਹੋਇਆ। ਤੁਸੀਂ ਆਪਣੇ ਮਨਾਂ ਝਾਤੀ ਪਾਓ, ਸਾਡੇ ਸਾਰਿਆਂ ਦੇ ਮਨਾਂ ਤੇ ਬਾਬਾ ਵਿਸਾਖਾ ਸਿੰਘ ਜੀ ਦਾ ਜ਼ਿੰਦਗੀ ਦਾ ਅਸਰ ਕੀ ਪਿਆ ਭਾਈ। ਅਸਰ ਪਿਆ ਹੁੰਦਾ ਨਾ, ਅਸੀਂ ਇੱਕ ਦੂਜੇ ਵੱਲੇ ਅੱਖਾਂ ਕੱਢ ਕੱਢ ਨਾ ਵੇਂਦੇ। ਅਸਰ ਪਿਆ ਹੁੰਦਾ ਅਸੀਂ ਭਰਾ ਭਰਾ ਦੇ ਗਲ ਨਾ ਪੈਂਦੇ। ਉਹ ਬਾਬਾ ਵਿਸਾਖਾ ਸਿੰਘ ਜੀ ਦਾ ਪਰਿਵਾਰ ਵੱਡ ਵਡੇਰਾ ਸਤਿਕਾਰਯੋਗ ਬਾਬਾ ਦਦੇਰ ਜੀ, ਜਿਨ੍ਹਾਂ ਦੇ ਨਾਂ ਤੋਂ ਆਪਾਂ ਇਹ ਨਗਰ ਵਿੱਚ ਬੈਠੇ ਆ। ਹਰ ਪਿੰਡ ਦੇ ਨਾਲ ਸਾਹਿਬ ਨਹੀਂ ਜੇ ਲੱਗਦਾ। ਮੇਰੇ ਪਿੰਡ ਨੂੰ ਲਾਲੂ ਘੁੰਮਣ ਸਾਹਿਬ ਕਿਉਂ ਨਹੀਂ ਕਿਹਾ ਜਾਂਦਾ? ਦੁਨੀਆ ਦੇ ਬੜੇ ਪਿੰਡ ਨੇ ਸਾਹਿਬ ਕਹਿਲਾਉਣ ਵਾਸਤੇ ਧਰਤੀ ਤੋਂ ਲੈ ਕੇ ਆਕਾਸ਼ ਜਿੱਡੀ ਕੁਰਬਾਨੀ ਕਰਨੀ ਪੈਂਦੀ, ਤਾਂ ਪਿੰਡਾਂ ਦੇ ਨਾਵਾਂ ਦੇ ਨਾਲ ਜਾ ਕੇ ਸਾਹਿਬ ਸ਼ਬਦ ਲੱਗਦਾ ਹੈ, ਐਵੇਂ ਨਹੀਂ ਲੱਗ ਜਾਂਦਾ ਭਾਈ। ਜਿਨ੍ਹਾਂ ਦੇ ਤੁਹਾਡੇ ਇੱਥੇ ਜਨਮ ਹੋਏ ਤੁਹਾਨੂੰ ਵਧਾਈਆਂ। ਦੁਨੀਆ ਦਾ ਕਿਸੇ ਕੋਨੇ ਵਿੱਚ ਜਾ ਕੇ ਕਹੋ ਅਸੀਂ ਦਦੇਰ ਸਾਹਿਬ ਤੋਂ ਆਏ, ਬਾਬਾ ਵਿਸਾਖਾ ਸਿੰਘ ਜੀ ਦੇ ਨਗਰ ਵਿੱਚੋਂ ਆਏ ਹੋ? ਹਾਂਜੀ, ਅਸੀਂ ਬਾਬਾ ਵਿਸਾਖਾ ਸਿੰਘ ਜੀ ਦੇ ਪਰਿਵਾਰ ਵਿੱਚੋਂ ਹਾਂ ਭਾਈ। ਜਿਹੜਾ ਕੋਈ ਠੱਗਾਂ ਦੇ ਪਰਿਵਾਰ ਵਿੱਚੋਂ ਹੋਵੇ, ਉਹ ਕਦੇ ਕਹਿੰਦਾ ਮੈਂ ਠੱਗਾਂ ਦੇ ਪਰਿਵਾਰ ਚੋਂ ਆ, ਮੈਂ ਝੂਠਿਆਂ ਦੇ ਪਰਿਵਾਰ ਚੋਂ ਆ, ਮੈਂ ਚੋਰਾਂ ਦੇ ਪਰਿਵਾਰ ਚੋਂ ਆ? ਨਹੀਂ। ਜਦੋਂ ਕਿਤੇ ਬਾਬਾ ਵਿਸਾਖਾ ਸਿੰਘ ਜੀ ਦੀ ਅੰਸ਼ ਬੰਸ਼ ਦੁਨੀਆ ਤੇ ਵਿਚਰਦੀ ਹੈ, ਉਹ ਕਹਿੰਦੇ ਬਾਬਾ ਵਿਸਾਖਾ ਸਿੰਘ ਜੀ ਦੀ ਅੰਸ਼ ਬੰਸ਼ ਆ। ਇਹਦਾ ਕਾਰਨ ਹੈ ਉਹਨਾਂ ਦਾ ਕਰਨੀ ਨਾਮਾ ਹੈ। ਗੁਰੂ ਕਲਗੀਧਰ ਮਹਾਰਾਜ ਜੀ ਦਾ ਲੱਗਾ ਦਰਬਾਰ ਤੇ ਸਨਮਾਨ ਜੋ ਖਾਲਸਾ ਜੀ ਪਵਿੱਤਰ ਆਤਮਾ ਪਵਿੱਤਰ। ਇੱਕ ਦਾ ਨਾਮ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ ਬਾਬਾ ਰਮਧੀਰ ਸਿੰਘ ਤੇ ਦੂਜਾ ਬਾਬਾ ਮੋਹਰ ਸਿੰਘ, ਜਿਨ੍ਹਾਂ ਨੇ ਜ਼ਿੰਦਗੀ ਵਿੱਚ ਐਡੀ ਵੱਡੀ ਸੇਵਾ ਕਮਾਈ। ਇੱਕ ਦਿਨ ਸਤਿਕਾਰਯੋਗ ਬਾਬਾ ਮੋਹਰ ਸਿੰਘ ਜੀ ਹੱਠ ਕਰਕੇ ਬੈਠੇ, ਦੋ ਤਿੰਨ ਵਾਰੀ ਗੁਰੂ ਕਲਗੀਧਰ ਮਹਾਰਾਜ ਨਾਲ ਬਚਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ, ਲੇਕਿਨ ਬਚਨ ਹੋ ਨਾ ਸਕਿਆ। ਇੱਕ ਦਿਨ ਮਨ ਵਿੱਚ ਖਿਆਲ ਆਇਆ, ਜਿਹੜੀਆਂ ਮੈਨੂੰ ਵੀਰ ਜੀ ਉਹਨਾਂ ਨੇ ਕਿਤਾਬਾਂ ਦਿੱਤੀਆਂ ਉਹ ਵੀ ਚਲੋ ਮੈਂ ਵਾਚਣ ਦਾ ਯਤਨ ਕੀਤਾ। ਇੱਕ ਕਿਤਾਬ ਹੈ ਤੂਫਾਨਾਂ ਦਾ ਸ਼ਾਹ ਅਸਵਾਰ ਸਰਦਾਰ ਅਜਮੇਰ ਸਿੰਘ ਦੀ ਉਹ ਕਿਤਾਬ ਕਿਤੇ ਲੈ ਕੇ ਪੜ੍ਹਿਓ, ਬੜੀ ਕਾਬਲੇ ਗੌਰ ਕਿਤਾਬ ਹੈ। ਹੋਰ ਬੜੀਆਂ ਕਿਤਾਬਾਂ ਨੇ। ਇੱਕ ਸਾਡੇ ਢਾਡੀ ਹੋਏ ਨੇ ਗਿਆਨੀ ਪਾਲ ਸਿੰਘ ਜੀ ਪੰਛੀ, ਉਹਨਾਂ ਨੇ ਬਾਬਾ ਵਿਸਾਖਾ ਸਿੰਘ ਜੀ ਦਾ ਬਹੁਤ ਚੜ੍ਹਦੀ ਕਲਾ ਦੇ ਨਾਲ ਜ਼ਿਕਰ ਕੀਤਾ, ਬਾ ਕਮਾਲ। ਉਹ ਕਹਿੰਦੇ ਸਤਿਕਾਰਯੋਗ ਬਾਬਾ ਮੋਹਰ ਸਿੰਘ ਜੀ ਇੱਕ ਦਿਨ ਹੱਠ ਕਰਕੇ ਬਹਿ ਗਏ ਵੀ ਮਹਾਰਾਜ ਹੁਣ ਜਿੱਦਣ ਕਿਤੇ ਦਾਸ ਨੂੰ ਆਣ ਆਪ ਆਪ ਆਣ ਕੇ ਮੋਢੇ ਤੇ ਹੱਥ ਰੱਖ ਕੇ ਮਹਾਰਾਜ ਦਰਸ਼ਨ ਦਿਓ। ਤੇ ਬਾਬਾ ਮੋਹਰ ਸਿੰਘ ਜੀ ਦੀ ਜ਼ਿੰਦਗੀ, ਰੋਜ਼ਮਰਾ ਦੀ ਜ਼ਿੰਦਗੀ, ਉਹਨਾਂ ਦੀ ਜ਼ਿੰਦਗੀ ਇਹੋ ਜਿਹੀ ਹੈ। ਕੁਝ ਵਿਦਵਾਨ ਕਹਿੰਦੇ ਬਾਬਾ ਮੋਹਰ ਸਿੰਘ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਦੀ ਕਿਸੇ ਸੁੱਤੇ ਨਹੀਂ ਸੀ ਪਕੜਿਆ। ਜੇ ਕੰਡ ਸਿੱਧੀ ਕਰਨੀ ਵੀ ਕੁਝ ਕੁ ਸਮਾਂ ਫੇਰ ਸੇਵਾ 'ਚ ਲੱਗ ਜਾਣਾ। ਜਿਹੜੀ ਸੰਗਤ ਦੂਰ ਦਰੇਡਿਓਂ ਆਈ ਆ ਉਹਨਾਂ ਵਾਸਤੇ ਜਲ ਭਰਨਾ, ਇਸ਼ਨਾਨ ਕਰਵਾਉਣਾ, ਸੰਗਤ ਦੀ ਰਾਤ ਮੁੱਠੀ ਚਾਪੀ ਕਰਨੀ ਤੇ ਪਾਵਨ ਗੁਰਦੁਆਰੇ ਗੁਰਧਾਮਾਂ ਦੇ ਵਿੱਚ ਝਾੜੂ ਪੋਚਾ ਕਰਨਾ, ਇਹ ਬਾਬਾ ਮੋਹਰ ਸਿੰਘ ਜੀ ਦੀ ਜ਼ਿੰਦਗੀ ਦਾ ਹਿੱਸਾ ਹੈ। ਤੋ ਸਨਮਾਨਯੋਗ ਖਾਲਸਾ ਜੀ, ਇੱਕ ਦਿਨ ਗੁਰੂ ਕਲਗੀਧਰ ਮਹਾਰਾਜ ਆਏ, ਮੇਰੇ ਸਤਿਗੁਰੂ ਨੇ ਮੋਢੇ ਤੇ ਹੱਥ ਰੱਖ ਕੇ ਆਖਿਆ, ਮੋਹਰ ਸਿੰਘਾ ਜੀ। ਮਹਾਰਾਜ ਸਤਿਗੁਰੂ ਫਤਿਹ ਬੁਲਾਈ। ਇਹ ਉਹ ਹੈ ਭਾਈ ਮੋਹਰ ਸਿੰਘ ਤੇ ਭਾਈ ਰਮਧੀਰ ਸਿੰਘ, ਜਿਨ੍ਹਾਂ ਨੇ ਪੰਜ ਪਿਆਰਿਆਂ ਤੋਂ ਬਾਅਦ ਜਿਹੜੇ ਜਥਿਆਂ ਨੇ ਅੰਮ੍ਰਿਤ ਪਾਨ ਕੀਤਾ, ਉਹਨਾਂ ਦੇ ਵਿੱਚ ਤੁਹਾਡੇ ਵੱਡ ਵਡੇਰੇ ਸਨ ਭਾਈ, ਤੁਹਾਡੇ ਵੱਡ ਵਡੇਰੇ। ਬਹੁਤ ਵਾਰਾ ਤੁਸਾਂ ਨੇ ਸੁਣਿਆ। ਗੁਰੂ ਕਲਗੀਧਰ ਨੇ ਐਵੇਂ ਮੋਢੇ ਤੇ ਹੱਥ ਰੱਖ ਕੇ ਆਖਿਆ, ਮੋਹਰ ਸਿੰਘ ਜੀ, ਚਰਨਾਂ ਤੇ ਸਿਰ ਰੱਖ ਦਿੱਤਾ ਬਾਜਾਂ ਵਾਲੇ ਪ੍ਰੀਤਮ ਦੇ। ਮੇਰੇ ਸਤਿਗੁਰੂ ਨੇ ਆਖਿਆ, ਮੋਹਰ ਸਿੰਘਾ ਕੁਝ ਮੰਗ। ਕਹਿੰਦਾ ਮਹਾਰਾਜ ਜਿਹਨੂੰ ਐਡਾ ਵੱਡਾ ਸਰੀਰ ਦਾ, ਐਡਾ ਵਧੀਆ ਸਰੀਰ ਦਿੱਤਾ ਹੋਵੇ, ਵਧੀਆ ਸਰੀਰ ਪਤਾ ਕਿਹੜਾ ਹੁੰਦਾ? ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਵਾਲਾ ਗੁਟਕਾ ਹੱਥ ਵਿੱਚ ਲੈ ਕੇ ਗੁਰੂ ਗੁਰੂ ਜਪਦਾ ਹੋਵੇ, ਉਹ ਸਰੀਰ ਪੂਜਣਯੋਗ ਸਰੀਰ ਹੁੰਦਾ ਹੈ। ਮਹਾਰਾਜ ਦੀ ਬਾਣੀ ਇੱਕ ਸ਼ਬਦ ਕਹਿੰਦੀ ਹੈ, ਗੁਰਮੁਖ ਬੁੱਢੇ ਕਦੇ ਨਹੀਂ ਜਿੰਨਾ ਅੰਤਰ ਸੁਰਤ ਗਿਆਨ। ਕਈ ਵਾਰੀ ਨੱਬੇ ਸਾਲ ਦਾ ਬਜ਼ੁਰਗ ਬਾਬਾ ਵੀ ਬਾਰਾਂ ਵਜੇ ਤੋਂ ਬਾਅਦ ਰਾਤ ਉੱਠ ਕੇ ਬਹਿ ਜਾਂਦਾ, ਇਸ਼ਨਾਨ ਪਾਨ ਕਰਕੇ ਬਾਣੀ ਪੜ੍ਹਦਾ, ਤੇ ਕੋਈ ਚੌਵੀਆਂ ਸਾਲਾਂ ਦਾ ਉਹਨੂੰ ਗਿਆਰਾਂ ਵਜੇ ਮਾਂ ਉਠਾਉਂਦੀ ਹੁੰਦੀ, ਨਖਾਤਿਆ ਉੱਠ ਪੋ, ਸੂਰਜ ਤੇ ਦੁਬਾਰਾ ਡੁੱਬ ਚੱਲਿਆ। ਇਸ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਗੁਰਮੁਖ ਬੁੱਢੇ ਕਦੇ ਨਾ ਜਿੰਨਾ ਅੰਤਰ ਸੁਰਤ ਗਿਆਨ। ਤੇ ਬਾਬਾ ਮੋਹਰ ਸਿੰਘ ਨੂੰ ਨਾ ਅਕੇਵਾਂ ਨਾ ਥਕੇਵਾਂ। ਤੇ ਗੁਰੂ ਕਲਗੀਧਰ ਮਹਾਰਾਜ ਨੇ ਆਖਿਆ, ਮੋਹਰ ਸਿੰਘਾ ਜੀ। ਮਹਾਰਾਜ ਤੇਰੀ ਸੇਵਾ ਬੜੀ ਆ ਭਾਈ, ਕੁਝ ਮੰਗ। ਉਹਨੇ ਆਖਿਆ ਮਹਾਰਾਜ ਤੁਹਾਡਾ ਦਿੱਤਾ ਬਹੁਤ ਕੁਝ ਆ, ਜਨਮ ਮਰਨ ਸਵਾਰ ਦਿਓ, ਹੋਰ ਮਹਾਰਾਜ ਕੀ ਚਾਹੀਦਾ? ਸਤਿਗੁਰੂ ਕਹਿੰਦੇ ਜਨਮ ਮਰਨ ਤੇ ਤੇਰਾ ਉਦੋਂ ਹੀ ਸੌਰ ਗਿਆ ਸੀਗਾ ਜਿੱਦਣ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਣ ਕੇ ਖੰਡੇ ਬਾਟੇ ਦੀ ਪੌਲ ਲੈ ਲਈ ਸੀ। ਜਨਮ ਮਰਨ ਤੇ ਉਦੋਂ ਹੀ ਸੌਰ ਗਿਆ। ਉਹਨੇ ਆਖਿਆ ਮਹਾਰਾਜ ਫੇਰ ਹੋਰ ਕੀ ਮੰਗਾਂ? ਸਤਿਗੁਰੂ ਕਹਿੰਦੇ ਦੁਨਿਆਵੀ ਚੀਜ਼ਾਂ ਬਹੁਤ ਨੇ, ਜ਼ਮੀਨ ਜਾਇਦਾਦ ਮੰਗ ਲਾ। ਕਹਿੰਦਾ ਮਹਾਰਾਜ ਦੋ ਵਕਤ ਦਾ ਪ੍ਰਸ਼ਾਦਾ ਤੁਹਾਡੇ ਚਰਨਾਂ ਚੋਂ ਡਈ ਆ ਛਕਣ, ਜ਼ਮੀਨ ਜਾਇਦਾਦ ਤੁਹਾਡੀ ਦਿੱਤੀ ਠੀਕ ਆ, ਸਤਿਗੁਰੂ ਨੇ ਆਖਿਆ ਕੁਝ ਤੇ ਮੰਗ। ਉਹਨੇ ਆਖਿਆ ਮਹਾਰਾਜ ਫਿਰ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ। ਸਤਿਗੁਰੂ ਕਹਿੰਦਾ ਦੱਸ ਮੋਹਰ ਸਿਆਂ। ਕਹਿੰਦਾ ਗਰੀਬ ਨਵਾਜ ਸਤਿਗੁਰੂ, ਮੇਰਾ ਚਾਚਾ ਰਮਧੀਰ ਸਿੰਘ ਵੀ ਇਕੱਲਾ, ਮੇਰਾ ਬਾਪ ਵੀ ਇਕੱਲਾ, ਗਾਂਹ ਸਾਡਾ ਦਾਦਾ ਵੀ ਇਕੱਲਾ, ਸਤਿਕਾਰਯੋਗ ਬਾਬਾ ਦਦੇਹਰ ਜੀ, ਉਹਦੇ ਤੋਂ ਬਾਅਦ ਮਹਾਰਾਜ ਮੈਂ ਵੀ ਇਕੱਲਾ। ਇਹ ਸਾਡੇ ਖਾਨਦਾਨ ਦੇ ਵਿੱਚੋਂ ਕੱਲ ਪੁਣਾ ਖਤਮ ਹੋ ਜਾਣਾ ਚਾਹੀਦਾ ਹੈ। ਬਾਜਾਂ ਵਾਲਾ ਪ੍ਰੀਤਮ ਮਹਾਰਾਜ ਵਜਦ ਵਿੱਚ ਆਏ, ਸਤਿਗੁਰੂ ਦੇ ਸਾਹਮਣੇ ਚੌਂਕੜਾ ਮਾਰ ਕੇ ਬੈਠਾ ਬਾਬਾ ਮੋਹਰ ਸਿੰਘ, ਉਹਦੇ ਸਿਰ ਤੇ ਰੱਖ ਕੇ ਹੱਥ ਬਾਜਾਂ ਵਾਲੇ ਪ੍ਰੀਤਮ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਵਰਾਂ ਦੀ ਝੜੀ ਐਉਂ ਲਾਈ ਜੀ।
ਹੋ ਵਧੂ ਵੇਲ ਤੇਰੀ ਪੀੜ੍ਹੀ ਚੱਲੂ ਜੱਗ ਤੇ, ਕਿਹਾ ਗੁਰੂ ਬਾਜਾਂ ਵਾਲੇ ਨੇ। ਵਧੂ ਵੇਲ ਤੇਰੀ ਪੀੜ੍ਹੀ ਚੱਲੂ ਜੱਗ ਤੇ, ਕਿਹਾ ਗੁਰੂ ਬਾਜਾਂ ਵਾਲੇ ਨੇ।
ਪੱਲਾ ਨਾਮ ਵਾਲਾ ਕਦੇ ਨਹੀਂ ਉਹ ਛੱਡਣਾ,
ਮਨ ਵਿੱਚੋਂ ਹੈ ਬੁਰਾਈਆਂ ਤਾਂ ਹੀ ਕੱਢਣਾ,
ਪੱਲਾ ਨਾਮ ਵਾਲਾ ਕਦੇ ਨਹੀਂ ਉਹ ਛੱਡਣਾ।
ਮਨ ਵਿੱਚੋਂ ਹੈ ਬੁਰਾਈਆਂ ਤਾਂ ਹੀ ਕੱਢਣਾ,
ਸਦਾ ਰੱਖਣਾ, ਸਦਾ ਰੱਖਣਾ, ਸਦਾ ਰੱਖਣਾ ਭਰੋਸਾ ਉਸ ਰੱਬ ਤੇ।
ਕਿਹਾ ਗੁਰੂ ਬਾਜਾਂ ਵਾਲੇ ਨੇ,
ਵਧੂ ਵੇਲ ਤੇਰੀ ਪੀੜ੍ਹੀ ਚੱਲੂ ਜੱਗ ਤੇ,
ਕਿਹਾ ਗੁਰੂ ਬਾਜਾਂ ਵਾਲੇ ਨੇ।
ਜਿਹੜਾ ਸ਼ਰਧਾ ਨਾਲ ਇਸ ਦਰ ਆਉਂਦਾ ਹੈ,
ਮੰਗਿਆ ਮੁਰਾਦਾਂ ਇੱਥ ਪਾਉਂਦਾ ਹੈ।
ਜਿਹੜਾ ਸ਼ਰਧਾ ਨਾਲ ਇਸ ਦਰ ਆਉਂਦਾ ਹੈ,
ਉਹ ਮੰਗਿਆ ਮੁਰਾਦਾਂ ਇੱਥ ਪਾਉਂਦਾ ਹੈ।
ਨਿਗਾਹ ਮਿਹਰ ਵਾਲੀ, ਨਿਗਾਹ ਮਿਹਰ ਵਾਲੀ, ਨਿਗਾਹ ਮਿਹਰ ਵਾਲੀ ਗੁਰੂ ਪਾਉਂਦੇ ਸਭ ਤੇ।
ਕਿਹਾ ਗੁਰੂ ਬਾਜਾਂ ਵਾਲੇ ਨੇ,
ਵਧੂ ਵੇਲ ਤੇਰੀ ਪੀੜ੍ਹੀ ਚੱਲੂ ਜੱਗ ਤੇ,
ਕਿਹਾ ਗੁਰੂ ਬਾਜਾਂ ਵਾਲੇ ਨੇ।